ਗੰਦੇ ਬੰਦੇ ਲਈ ਵੀ ਨਹੀਂ ਆਉਂਦਾ ਸੀ। ਉਹ ਤਾਂ ਮੇਰੇ ਘਰ ਵਾਲੀ ਨਹੀਂ ਹੱਡੀ, ਕਹਿੰਦੀ ਮੇਰੀ ਸਹੇਲੀ ਦਾ ਘਰ ਵਾਲੇ ਦਾ ਐਕਸੀਡੈਂਟ ਹੋ ਗਿਆ।
ਮੈਨੂੰ ਯਾਰ ਮੈਂ ਤੂੰ ਮੇਰੀ ਘਰ ਵਾਲੀ ਦੇ ਸਾਹਮਣੇ ਨਹੀਂ ਆਉਣਾ, ਨਹੀਂ ਆਉਣਾ,
ਨਹੀਂ ਆਉਣਾ ਮੇਰੀ ਭੈਣ ਸਾਹਮਣੇ ਦੀ ਘਰ ਵਾਲੀ ਸਾਹਮਣੇ ਤੂੰ ਨਹੀਂ ਆਉਣਾ ਚਾਹੀਦਾ ਓਏ।
ਨਹੀਂ ਆਉਣਾ, ਕਦੇ ਵੀ ਨਹੀਂ ਆਉਣਾ।
ਹਾਂ।
ਜੱਗੀ, ਇੱਥੇ ਮੈਂ ਟਰੂ ਆ।
ਹਾਂ, ਟਰੂ ਤੁਸੀਂ ਕਹਿੰਦੇ ਹੋ, ਇਹ ਆ ਭੈਣ ਦਾ ਯਾਰ ਟਰੂ, ਇਹਨਾਂ ਦਾ ਸਾਰਾ ਖਾਨਦਾਨ ਟਰੂ, ਤੁਸੀਂ ਟਰੂ ਟਰਾ ਨਹੀਂ ਹੈਗੇ ਜੀ।
ਓਏ, ਟਰੂ ਦਾ ਮਤਲਬ ਸਹੀ ਹੁੰਦਾ ਵੀ ਮੈਂ ਸਹੀ ਆ।
ਹਾਂ, ਇਹ ਤਾਂ ਨਹੀਂ ਦੱਸ ਸਕਦਾ ਤੀ ਹਾਲਾਂਕਿ ਇਹਦਾ ਸਾਲਾ ਪੜਿਆ ਲਿਖਿਆ ਨਹੀਂ ਹੈਗਾ। ਗਲਤ ਬੰਦੇ ਨੂੰ ਕੀ ਕਹਿੰਦੇ ਨੇ? ਫੁੱਦੂ।
ਓਏ ਨਹੀਂ, FALSE FALSE FALSE
ਫੁੱਦੂ ਹੈ ਫਲਾਸਾ ਤੂੰ ਓਏ,
FALSE FALSE ਹੈ।
ਫਾਲਸਾ ਤੂੰ, ਟਰੂ ਆ।
ਹਾਂ, ਮੈਂ ਟਰੂ ਆ।
ਸਾਡਾ ਪ੍ਰਾਹੁਣਾ ਟਰੂ ਹੈ।
ਮੇਰੀ ਗੱਲ ਸੁਣ ਲਾ ਭਾਈ, ਬਹੁਤ ਹੋ ਗਿਆ, ਸਾਡੇ ਘਰੇ ਨਹੀਂ ਆਉਣਾ। ਤੇਰਾ ਫੇਸ ਸਾਨੂੰ ਨਹੀਂ ਵਧੀਆ ਲੱਗਦਾ, ਤੂੰ ਵਗ ਜਾ ਸਾਡੇ ਘਰੋਂ, ਠੀਕ ਹੈ?
ਨਿਕਲ ਜਾ, ਭੱਜ ਜਾ,
ਤੇਰੇ ਫੇਸ ਇੰਪ੍ਰੈਸ਼ਨ ਜਮਾ ਸਾਨੂੰ ਵਧੀਆ ਨਹੀਂ ਲੱਗਦੇ,
ਹੂੰ
ਆ ਬੰਨੇ ਤੇਰੇ ਮੂਹਰੇ ਦਲਵੀਰਾ ਹੱਥ, ਤੁਹਾਨੂੰ ਦੋਹੇ ਕਮਲੇ ਟੱਬਰਾਂ ਨੂੰ ਕੌਣ ਸਮਝਾਵੇ?
ਚਲਾ ਜਾ ਸਾਡੇ ਘਰੋਂ। ਕੋਈ ਹੱਥ ਬੰਨ੍ਹਣ ਦੀ ਲੋੜ, ਤੂੰ ਸਾਡੇ ਘਰੋਂ ਚਲਾ
ਹੈਲੋ, ਮੈਨੂੰ ਕੀ ਕਮਲਾ ਕਹਿਣਾ ਤੂੰ? ਤੈਂ ਮੇਰਾ ਕੀ ਕਮਲਾ ਦੇਖ ਲਿਆ?
ਹੈਗੀ ਕਮਲਾ ਤੂੰ ਤਾਂ।
ਨਿਕਲ ਜਾ, ਨਿਕਲ ਜਾ, ਨਿਕਲ ਜਾ, ਨਿਕਲ ਜਾ, ਚਲਾ ਜਾਣ ਦੇ ਉਹਨੂੰ, ਕੋਈ ਗੱਲ ਨਹੀਂ, ਆਪਾਂ ਨਹੀਂ ਵਰਤਣਾ।
ਜੀਜਾ, ਮੈਨੂੰ ਢੋਲ ਦਿਖਾ ਦੇਣਾ ਮੈਂ ਕਣਕ ਵਾਲਾ ਜੇ ਕਹੇ ਤੂੰ।
ਢੋਲ ਤਾਂ ਆਪਾਂ ਵੇਚਤਾ।